ਅੱਜ ਦਾ ਪ੍ਰੋਗਰਾਮ ਹੈ ਜੀ ਜਿਹੜਾ, ਇਹ ਸਾਡੀ ਕੰਪਨੀ ਦਾ ਪਿਓਰ ਸੋਲ ਮਿਊਜ਼ਿਕ ਦਾ ਜਿਹੜਾ ਅਸੀਂ ਆਗਾਜ਼ ਕਰਨ ਲੱਗੇ ਹਾਂ ਜੀ। ਸਾਡੀ ਕੰਪਨੀ ਉਹਨਾਂ ਨੂੰ ਜਿਹੜੇ ਮਤਲਬ ਸਿੰਗਿੰਗ ਲਾਈਨ ਦੇ ਵਿੱਚ ਉਹ ਜਿਹੜੇ ਲਿਖਦੇ ਨੇ ਤੇ ਜਿਹੜੇ ਗਾਉਂਦੇ ਨੇ ਵਧੀਆ, ਅਸੀਂ ਉਹਨਾਂ ਨੂੰ ਜ਼ਰੂਰ ਮੌਕਾ ਦੇਵਾਂਗੇ ਜੀ। ਸਾਡੀ ਕੰਪਨੀ ਉਹਨਾਂ ਦਾ ਮਿਊਜ਼ਿਕ ਵੀ ਕਰੇਗੀ, ਉਹਨਾਂ ਦੀ ਵੀਡੀਓ ਵੀ ਕਰੇਗੀ ਤੇ ਉਹਨਾਂ ਦੀ ਲਿਖਤ ਨੂੰ ਦੁਨੀਆ ਤੱਕ ਦੂਰ ਦੂਰ ਦੇਸ਼ ਵਿਦੇਸ਼ ਪਹੁੰਚਾਉਣ ਦੇ ਵਿੱਚ ਅਸੀਂ ਉਹਨਾਂ ਦੇ ਨਾਲ ਮਤਲਬ ਖੜੇ ਹੋਵਾਂਗੇ।
ਜਿਹੜਾ ਪੈਰ ਰੱਖਿਆ ਵੀਰ ਉਹਨਾਂ ਨੇ ਪਿਓਰ ਸੋਲ ਮਿਊਜ਼ਿਕ ਕੰਪਨੀ, ਤਾਂ ਬੜੀ ਖੁਸ਼ੀ ਦੀ ਗੱਲ ਆ। ਤੇ ਪਿਓਰ ਸੋਲ ਦਾ ਮਤਲਬ ਸ਼ੁੱਧ, ਪਿਓਰ ਹਨਾ, ਪਿਓਰ ਤੇ ਸ਼ੁੱਧ ਵੀਰ ਉਹਨਾਂ ਦੇ ਕਹਿਣ ਦੇ ਮੁਤਾਬਕ ਵੀ ਇਹਦੇ ਵਿੱਚ ਨਾ ਤਾਂ ਲੱਚਰਤਾ ਨੂੰ ਪ੍ਰਮੋਟ ਕਰਾਂਗੇ, ਠੀਕ ਹੈ, ਨਾ ਕੋਈ ਨਸ਼ੇ ਨੂੰ ਪ੍ਰਮੋਟ ਕਰਾਂਗੇ।
ਤੁਹਾਡਾ ਬੜਾ ਹੱਥ ਹੈ, ਮਤਲਬ ਲਿੰਕ ਨੇ ਇਸ ਇੰਡਸਟਰੀ ਦੇ ਨਾਲ, ਕੀ ਕਹਿਣਾ ਚਾਹੋਗੇ?
ਨਹੀਂ ਵਧੀਆ, ਸਾਡੇ ਪਿੰਡ ਦਾ ਮੁੰਡਾ ਕੋਈ ਵਧੀਆ ਗੱਲ ਕਰ ਰਿਹਾ, ਕੋਈ ਵਧੀਆ ਮੈਸੇਜ ਦੇ ਰਿਹਾ ਪਿੰਡ ਲਈ, ਏਰੀਏ ਲਈ। ਵਧੀਆ ਗੱਲ ਆ, ਖੁਸ਼ੀ ਆ ਬਹੁਤ ਸਾਰੇ ਪਿੰਡ ਨੂੰ।
ਇਹ ਤਾਂ ਜਿਹੜਾ ਸਮਾਜਿਕ ਤੌਰ ਦੇ ਉੱਤੇ ਜੇ ਕੋਈ ਸੁਨੇਹਾ ਦੇਣਾ ਉਹ ਮੈਂ ਦੇ ਇਹ ਨਹੀਂ ਤਾਂ ਬਣਾਉਂਦੇ।
ਖੱਟੜਾ ਚੌਹਾਰਨ ਨਜ਼ਦੀਕ ਰਾੜਾ ਸਾਹਿਬ ਜਿਹੜਾ ਸੱਥ ਦਾ ਪ੍ਰੋਗਰਾਮ ਆ, ਇੱਥੇ ਨਾਲ ਇਹ ਸੱਥ 'ਚ ਬੈਠੇ ਆ ਅਸੀਂ ਖੱਟੜੇ ਦੇ, ਤੇ ਇਸ ਪਿੰਡ 'ਚ ਸਰਪੰਚ ਸਾਹਿਬ ਸਾਡੇ ਨਾਲ ਨੇ ਤੇ ਹੋਰ ਪਤਵੰਤੇ ਸੱਜਣ ਨਾਲ ਨੇ, ਹਨਾ। ਸਾਰੇ ਜਿੰਨੇ ਵੀ ਮੈਂਬਰ ਸਾਹਿਬਾਨ ਨੇ ਇੱਥੇ, ਸਾਰੇ ਸੀਨੀਅਰ ਬੈਠੇ ਨੇ, ਬਜ਼ੁਰਗ ਸਾਹਿਬਾਨ ਸਾਰੇ। ਬਾਈ ਜੀ ਉਹਨਾਂ ਨਾਲ ਗੱਲ ਕਰਾਉਣਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿਹੜਾ ਸਰਪੰਚ ਸਾਹਿਬ, ਅੱਜ ਦਾ ਪ੍ਰੋਗਰਾਮ ਆ ਸੱਥ 'ਚ,
ਹਾਂਜੀ। ਹਾਂਜੀ,
ਇਹ ਕੀ ਪ੍ਰੋਗਰਾਮ ਆ ਜੀ ਅੱਜ?
ਇਹ ਪ੍ਰੋਗਰਾਮ ਵੀ ਇਹ ਸਾਡੇ ਪਿੰਡ ਦਾ ਇਹ ਮੁੰਡਾ ਬੇਟਾ ਤੇ ਇਹ ਸਾਡੇ ਪਿੰਡ ਨੂੰ ਨਾਂ ਰੋਸ਼ਨ ਉੱਚਾ ਕਰਨ ਬਾਰੇ ਪ੍ਰੋਗਰਾਮ ਕੀਤਾ। ਅਸੀਂ ਬਹੁਤ ਖੁਸ਼ ਹਾਂ ਕਿ ਸਾਡੇ ਪਿੰਡ ਦੇ ਵਿੱਚੋਂ ਪੈਦਾ ਹੋ ਕੇ ਇਹ ਬੰਦੇ ਨੇ ਐਡਾ ਵੱਡਾ ਉਪਰਾਲਾ ਕੀਤਾ ਤੇ ਅਸੀਂ ਸਾਰਾ ਪਿੰਡ ਇਹਦੇ ਨਾਲ ਖੜ੍ਹੇ ਹਾਂ। ਸਾਰੀ ਪੰਚਾਇਤ, ਬਾਕੀ ਪਤਵੰਤੇ ਸੱਜਣ ਜਿੰਨੇ ਵੀ ਬੈਠੇ ਆ ਸਾਡੇ, ਸਾਰੀਆਂ ਮਤਲਬ ਪਾਰਟੀਆਂ ਦੇ ਬੰਦੇ ਜਾਂ ਜੋ ਵੀ ਪਿੰਡ ਦੇ ਵਿੱਚ ਪਤਵੰਤੇ ਸੱਜਣ ਨੇ, ਉਹ ਨਾਲ ਨੇ। ਸਾਨੂੰ ਬਹੁਤ ਖੁਸ਼ੀ ਹੈ ਇਹ ਬੇਟਾ ਐਡਾ ਵੱਡਾ ਉਪਰਾਲਾ ਕਰਕੇ ਇਹ ਨੌਜਵਾਨਾਂ ਨੂੰ ਬਹੁਤ ਵੱਡੀ ਸੇਧ ਆ ਤੇ ਸਾਨੂੰ ਵੀ ਬਹੁਤ ਖੁਸ਼ੀ ਆ ਇਹ ਸਾਡੇ ਬੇਟਾ ਐਡਾ ਵੱਡਾ ਉਪਰਾਲਾ ਕਰ ਰਿਹਾ ਤੇ ਸਾਡੇ ਪਿੰਡ ਦੇ ਵਿੱਚ ਇਸ ਮਤਲਬ ਪ੍ਰੋਗਰਾਮ ਕਰਵਾ ਰਿਹਾ।
ਕਿਉਂਕਿ ਅੱਜ ਦਾ ਜਿਹੜਾ ਸਿਸਟਮ ਆਈ, ਅੱਜ ਸੋਸ਼ਲ ਮੀਡੀਆ ਦਾ ਯੁੱਗ ਆ ਨਾ, ਕਿਉਂਕਿ ਉਹਦੇ ਹਿਸਾਬ ਨਾਲ ਤੇ ਜਿਹੜਾ ਇਹਨਾਂ ਦਾ ਪ੍ਰੋਗਰਾਮ ਲਿਖਿਆ ਹੋਇਆ, ਕੁਝ ਲੋਕਾਂ ਨੂੰ ਜੋੜਨ ਲਈ ਚਾਹੀਦਾ।
ਹਾਂਜੀ, ਬਿਲਕੁਲ ਨਾਲ ਹੈ, ਸਾਰਾ ਪਿੰਡ ਸਾਡਾ ਬਿਲਕੁਲ ਨਾਲ ਹੈ ਜੀ।
ਆ ਪਤਵੰਤੇ ਸੱਜਣ ਬੈਠੇ ਨੇ ਨਾਲ, ਸਾਰੇ ਪਤਵੰਤੇ ਸੱਜਣ ਬੈਠੇ ਨਾਲ, ਜਿੰਨੇ ਵੀ ਨੇ ਦਰਜਾ ਬਰ ਦਰਜਾ।
ਓਕੇ।
ਸੁੱਖੇ ਵੀਰ, ਤੁਹਾਡੇ ਪਿੰਡ ਦਾ ਮਤਲਬ ਇੱਥੇ ਸੱਥ ਦੇ ਵਿੱਚੋਂ ਅੱਜ ਸ਼ੁਰੂਆਤ ਹੋ ਰਹੀ ਹੈ ਕਿਸੇ ਮਿਊਜ਼ਿਕ ਕੰਪਨੀ ਦੀ, ਤੁਹਾਡਾ ਬੜਾ ਹੱਥ ਹੈ, ਮਤਲਬ ਲਿੰਕ ਨੇ ਇਸ ਇੰਡਸਟਰੀ ਦੇ ਨਾਲ, ਕੀ ਕਹਿਣਾ ਚਾਹੋਗੇ?
ਨਹੀਂ ਵਧੀਆ, ਸਾਡੇ ਪਿੰਡ ਦਾ ਮੁੰਡਾ ਕੋਈ ਵਧੀਆ ਗੱਲ ਕਰ ਰਿਹਾ, ਕੋਈ ਵਧੀਆ ਮੈਸੇਜ ਦੇ ਰਿਹਾ ਪਿੰਡ ਲਈ, ਏਰੀਏ ਲਈ, ਵਧੀਆ ਗੱਲ ਆ, ਖੁਸ਼ੀ ਆ ਬਹੁਤ ਸਾਰੇ ਪਿੰਡ ਨੂੰ।
ਸਹਿਯੋਗ ਦਿਓਗੇ?
ਪੂਰਾ ਜੀ ਪੂਰਾ, ਜਿੱਥੇ ਕਹਿਣਗੇ ਦਿਨ ਰਾਤ ਅਸੀਂ ਨਾਲ ਖੜ੍ਹੇ ਹਾਂ ਭਰਾ ਦੇ।
ਹਾਂਜੀ ਸੁੱਖੇ ਵੀਰ, ਤੁਸੀਂ ਆਪ ਇੱਕ ਸਪੋਰਟਸਮੈਨ ਹੋ ਤੇ ਇੱਕ ਸਪੋਰਟਸਮੈਨ ਹੋਣ ਦੇ ਨਾਤੇ ਵੀ ਅੱਜ ਕੱਲ੍ਹ ਜੋ ਬੁਰਾਈਆਂ ਸਮਾਜ ਦੇ ਵਿੱਚ ਚੱਲ ਰਹੀਆਂ ਨੇ, ਚਾਹੇ ਉਹ ਨਸ਼ੇ ਪ੍ਰਤੀ ਨੇ ਜਾਂ ਉਹ ਹੋਰ ਵੀ ਬਹੁਤ ਇੱਦਾਂ ਦੇ ਸਮਾਜਿਕ ਕੁਰੀਤੀਆਂ ਨੇ, ਉਹਨਾਂ ਬਾਰੇ ਕੀ ਕਹਿਣਾ ਚਾਹੋਗੇ ਜੀ?
ਇਸ ਤਾਂ ਭਰਾਵਾ ਸਾਰਿਆਂ ਨੂੰ ਇਸ ਸੁਚੇਤ ਕਰਦੇ ਵੀ ਨਸ਼ਿਆਂ ਤੋਂ ਬਚੋ, ਵੀ ਇਹ ਮਾੜੀ ਨੇ, ਅੱਜ ਦੇ ਲਈ ਵੀ ਮਾੜੇ ਆ, ਘਰ ਪਰਿਵਾਰ ਸਾਰੇ ਉੱਜੜਦੇ ਦੇਖੀ ਨੇ ਲੋਕਾਂ ਨੇ, ਸਾਰਿਆਂ ਨੇ, ਸਾਰਿਆਂ ਲਈ ਮਾੜਾ ਇਹ। ਤਾਂ ਬਚੋ ਇਹਨਾਂ ਤੋਂ ਜਿੰਨਾ ਬਚ ਹੁੰਦਾ ਅਤੇ ਆਲੇ ਦੁਆਲੇ ਨੂੰ ਜਿੰਨਾ ਬਚਾਓਗੇ, ਸਮਝੋ ਇੱਕ ਬੰਦਾ ਬਚਾ ਲਿਆ ਤਾਂ ਪੁੰਨ ਕਰਨ ਵਾਲਾ ਕੰਮ ਆ ਜੀ।
ਪਿੰਡ ਦਾ ਸਾਥ ਵੱਡੀ ਗੱਲ
ਦਾ ਨਾਮ ਉੱਚਾ
ਇਹ ਵੀਰਾ ਸੁੱਖ ਵੀਰ। ਹਾਂਜੀ ਹਾਂਜੀ, ਇਹ ਤੁਹਾਡੇ ਲਈ ਹੈ ਜੀ।
ਬੈਠੋ ਤੁਸੀਂ, ਤੁਸੀਂ ਬੈਠੋ। ਅੱਛਾ, ਇਹ
ਇਹ ਸੁੱਖ ਵੀਰਾ ਮਤਲਬ ਵੱਡਾ ਮੱਲਾ ਇੰਡਸਟਰੀ ਦਾ ਇਹ ਵੀਰਾ।
ਕਿਹੜੇ? ਠੀਕ ਹੈ ਜੀ।
ਭਰਾਵਾਂ ਦਾ ਪਿਆਰ ਆ ਜੀ ਸਾਰਿਆਂ ਦਾ, ਜਿਹੜਾ ਇੱਥੇ ਤੱਕ ਲਈ ਆਉਂਦਾ।
ਤੁਸੀਂ ਤਾਂ ਕਹਿਣਾ ਭਾਈ, ਇਹ ਦੁਆ ਕਰਦੇ ਆ ਭਾਈ ਇਹਨੂੰ ਤਰੱਕੀਆਂ ਬਖਸ਼ੇ ਮਾਲਕ, ਸਾਡੇ ਪਿੰਡ ਦਾ ਨਾਮ ਉੱਚਾ ਹੋਵੇ, ਆਸ ਨਾਲ ਲੱਗਿਆ ਇਹਨੂੰ ਕੋਈ ਪਿੰਡ ਦਾ ਨਾਮ ਉੱਚਾ ਹੋਵੇ।
ਸਭ ਤੋਂ ਪਹਿਲਾਂ ਤਾਂ ਜੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੇ ਜੱਗੀ ਵੀਰ ਹੁਣੇ ਬੜੇ ਪਿਆਰੇ ਭਰਾ ਆਪਣੇ ਹਨਾ। ਤੇ ਇਹ ਪਹਿਲਾਂ ਜਦੋਂ ਮੈਨੂੰ ਫੋਨ ਗਿਆ ਕਿ ਆਪਾਂ ਕੰਪਨੀ ਖੋਲ੍ਹਣ ਲੱਗੇ ਆ, ਤਾਂ ਬੜੀ ਖੁਸ਼ੀ ਵਾਲੀ ਗੱਲ ਆ ਹਨਾ। ਜਦੋਂ ਵੀ ਕੋਈ ਉੱਦਮ ਕਰਦਾ, ਉਪਰਾਲਾ ਕਰਦਾ ਹਨਾ, ਵੱਡੀ ਗੱਲ ਹੁੰਦੀ ਆ। ਇੱਕ ਹੁੰਦਾ ਨਾ ਕਿ ਪੈਰ ਰੱਖਣਾ ਹੀ ਵੱਡੀ ਗੱਲ ਹੁੰਦੀ ਆ, ਅੱਗੇ ਪੌੜੀਆਂ ਜਿਹੜੀਆਂ ਉਹ ਬਣਦੀਆਂ ਜਾਂਦੀਆਂ। ਤਾਂ ਜਿਹੜਾ ਪੈਰ ਰੱਖਿਆ ਵੀਰ ਹੁਣਾਂ ਨੇ ਪਿਓਰ ਸੋਲ ਮਿਊਜ਼ਿਕ ਕੰਪਨੀ, ਤਾਂ ਬੜੀ ਖੁਸ਼ੀ ਦੀ ਗੱਲ ਆ। ਤੇ ਪਿਓਰ ਸੋਲ ਦਾ ਮਤਲਬ ਸ਼ੁੱਧ, ਪਿਓਰ ਹਨਾ। ਪਿਓਰ ਤੇ ਸ਼ੁੱਧ ਵੀਰ ਹੁਣਾਂ ਦੇ ਕਹਿਣ ਦੇ ਮੁਤਾਬਕ ਵੀ ਇਹਦੇ ਵਿੱਚ ਨਾ ਤਾਂ ਲੱਚਰਤਾ ਨੂੰ ਪ੍ਰਮੋਟ ਕਰਾਂਗੇ, ਠੀਕ ਹੈ, ਨਾ ਕੋਈ ਨਸ਼ੇ ਨੂੰ ਪ੍ਰਮੋਟ ਕਰਾਂਗੇ, ਤਾਂ ਇੱਕ ਪਿਓਰ ਗਾਇਕੀ ਤੇ ਟੈਲੈਂਟ ਨੂੰ ਜ਼ਰੂਰ ਅਸੀਂ ਪ੍ਰਮੋਟ ਕਰਾਂਗੇ। ਤਾਂ ਅਸੀਂ ਰਲ ਮਿਲ ਕੇ ਜਿੰਨੇ ਵੀ ਭਰਾ ਕੋਸ਼ਿਸ਼ ਕਰਾਂਗੇ, ਜਿੰਨਾ ਵੀ ਟੈਲੈਂਟ ਅਸੀਂ ਅੱਗੇ ਲਿਆ ਸਕੀਏ, ਤੇ ਰੱਬ ਮਿਹਰ ਰੱਖੇ ਤੇ ਜਿੰਨਾ ਅਸੀਂ ਸੋਚਿਆ ਜੇ ਉੱਦਾਂ ਹੋਊਗਾ ਤਾਂ ਅਸੀਂ ਆਉਣ ਵਾਲੇ ਦਿਨਾਂ 'ਚ ਬਹੁਤ ਜਿਹੜੇ ਗਰੀਬ ਬੱਚੇ ਆ, ਜਿਹੜੇ ਆਪਦੇ ਟੈਲੈਂਟ ਨੂੰ ਅੱਗੇ ਨਹੀਂ ਲਿਆ ਸਕਦੇ, ਤਾਂ ਅਸੀਂ ਉਹਨਾਂ ਨੂੰ ਬਹੁਤ ਅੱਗੇ ਲੈ ਕੇ ਆਵਾਂਗੇ। ਤਾਂ ਬਸ।
ਆਪਾਂ ਦੇਖਦੇ ਆ ਨਾ ਸੋਸ਼ਲ ਮੀਡੀਆ ਤੇ ਲੋਕਾਂ ਕੋਲ ਟੈਲੈਂਟ ਬਹੁਤ ਆ, ਪੈਸਾ ਨਹੀਂਗਾ।
ਹਾਂਜੀ, ਹਾਂਜੀ,
ਕਿਉਂਕਿ ਅੱਜ ਜਿਹੜੇ ਵੱਡੇ ਮਗਰਮੱਛ ਨੇ ਉੱਥੇ ਤੇ ਪੈਸੇ ਤੱਕ ਹੀ ਸੀਮਤ ਆ, ਹਨਾ?
ਹਾਂਜੀ।
ਕਿਉਂਕਿ ਜਿਹੜੇ ਟੈਲੈਂਟ ਵਾਲੇ ਨੇ ਉਹ ਰੁਲਦੇ ਨੇ।
ਦੇਖੋ ਜੀ, ਬਿਜ਼ਨਸ ਹੋਰ ਚੀਜ਼ ਹੁੰਦੀ ਆ ਤੇ ਸਮਾਜ ਬਾਰੇ ਸੋਚਣਾ ਹੋਰ ਚੀਜ਼ ਹੁੰਦੀ ਆ। ਜਿਹੜੇ ਬਿਜ਼ਨਸ ਕਰਦੇ ਆ ਉਹ ਸਮਾਜ ਬਾਰੇ ਨਹੀਂ ਸੋਚ ਸਕਦੇ, ਤੇ ਜਿਹੜੇ ਸਮਾਜ ਬਾਰੇ ਸੋਚਦੇ ਆ ਉਹ ਬਿਜ਼ਨਸ ਨਹੀਂ ਕਰ ਸਕਦੇ। ਠੀਕ ਹੈ ਜੀ। ਅਸੀਂ ਬਿਜ਼ਨਸ ਕਰਨ ਲਈ ਜਾਂ ਜੱਗੀ ਵੀਰ ਹੁਣੇ ਬਿਜ਼ਨਸ ਕਰਨ ਲਈ ਇਸ ਲਾਈਨ ਦੇ ਵਿੱਚ ਨਹੀਂ ਆਏ, ਤਾਂ ਅਸੀਂ ਉਹਨਾਂ ਬੱਚਿਆਂ ਨੂੰ ਉਹਨਾਂ ਹਿਡਨ ਟੈਲੈਂਟ ਜਿਹੜਾ ਹੁੰਦਾ ਉਹਨੂੰ ਅੱਗੇ ਲਿਆਉਣ ਲਈ ਹੀ ਇਹ ਕੰਪਨੀ ਨੂੰ ਲਾਂਚ ਕੀਤਾ। ਤੇ ਬਾਬਾ ਸੁੱਖ ਰੱਖੇ, ਆਉਣ ਵਾਲੇ ਦਿਨਾਂ 'ਚ ਤੁਹਾਨੂੰ ਆਪਦੀ ਜ਼ੁਬਾਨ ਤੇ ਖਰੇ ਉਤਰ ਕੇ ਦਿਖਾਵਾਂਗੇ।
ਧੰਨਵਾਦ।
ਸ਼ੁਕਰੀਆ ਜੀ। ਵਾਹਿਗੁਰੂ ਜੀ ਕਾ ਫਤਿਹ ਜੀ।
ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਪ੍ਰੋਗਰਾਮ ਹੈ ਜੀ ਜਿਹੜਾ ਇਹ ਸਾਡੀ ਕੰਪਨੀ ਦਾ ਪਿਓਰ ਸੋਲ ਮਿਊਜ਼ਿਕ ਦਾ ਜਿਹੜਾ ਅਸੀਂ ਆਗਾਜ਼ ਕਰਨ ਲੱਗੇ ਹਾਂ ਜੀ। ਇਹ ਕੰਪਨੀ ਤੁਹਾਨੂੰ ਪਤਾ ਜੀ ਅੱਜ ਕੱਲ੍ਹ ਆਨਲਾਈਨ ਮੀਡੀਆ ਦਾ ਜ਼ਮਾਨਾ, ਪਰ ਬਹੁਤੇ ਨੌਜਵਾਨਾਂ ਨੂੰ ਇਸ ਚੀਜ਼ ਦਾ ਪਤਾ ਨਹੀਂ ਲੱਗਦਾ ਵੀ ਟੈਲੈਂਟ ਬਹੁਤ ਹੁੰਦਾ ਉਹਨਾਂ 'ਚ।
ਬਿਲਕੁਲ।
ਤੇ ਟੈਲੈਂਟ ਨੂੰ ਪੇਸ਼ ਕਿੱਥੇ ਕਰਨਾ ਉਹਨਾਂ ਨੂੰ ਨਹੀਂ ਪਤਾ ਲੱਗਦਾ, ਜਾਂ ਉਹਨਾਂ ਨੂੰ ਉੱਡਾ ਪਲੇਟਫਾਰਮ ਹੀ ਨਹੀਂ ਮਿਲ ਪਾਉਂਦਾ।
ਠੀਕ ਹੈ, ਬਿਲਕੁਲ ਬਿਲਕੁਲ।
ਆਪਣੀਆਂ ਦਿਲ ਦੀਆਂ ਰੀਝਾਂ ਨਾਲ ਹੀ ਲੈ ਜਾਂਦੇ ਨੇ।
ਹਾਂ।
ਤੇ ਉਹਨਾਂ ਨੌਜਵਾਨਾਂ ਨੂੰ ਅਸੀਂ ਪਲੇਟਫਾਰਮ ਦੇਣ ਦਾ ਉਪਰਾਲਾ ਕੀਤਾ ਜੀ। ਤੇ ਸਾਡੀ ਕੰਪਨੀ ਉਹਨਾਂ ਨੂੰ ਜਿਹੜੇ ਮਤਲਬ ਸਿੰਗਿੰਗ ਲਾਈਨ ਦੇ ਵਿੱਚ ਉਹ ਜਿਹੜੇ ਲਿਖਦੇ ਨੇ ਤੇ ਜਿਹੜੇ ਗਾਉਂਦੇ ਨੇ ਵਧੀਆ, ਅਸੀਂ ਉਹਨਾਂ ਨੂੰ ਜ਼ਰੂਰ ਮੌਕਾ ਦੇਵਾਂਗੇ ਜੀ। ਸਾਡੀ ਕੰਪਨੀ ਉਹਨਾਂ ਦਾ ਮਿਊਜ਼ਿਕ ਵੀ ਕਰੇਗੀ, ਉਹਨਾਂ ਦੀ ਵੀਡੀਓ ਵੀ ਕਰੇਗੀ ਤੇ ਉਹਨਾਂ ਦੀ ਲਿਖਤ ਨੂੰ ਦੁਨੀਆ ਤੱਕ ਦੂਰ ਦੂਰ ਦੇਸ਼ ਵਿਦੇਸ਼ ਪਹੁੰਚਾਉਣ ਦੇ ਵਿੱਚ ਅਸੀਂ ਉਹਨਾਂ ਦੇ ਨਾਲ ਮਤਲਬ ਖੜੇ ਹੋਵਾਂਗੇ, ਪਰ ਬਾਸ਼ਰਤੇ ਕਿ ਉਹਨਾਂ ਦੀ ਲਿਖਤ ਹਰੇਕ ਘਰ ਦੇ ਵਿੱਚ ਬੈਠ ਕੇ ਸੁਣਨ ਵਾਲੀ ਹੋਵੇ ਤੇ ਇਹ ਚੀਜ਼ਾਂ ਉਸ ਲਈ ਜ਼ਰੂਰ ਹੋਣਗੀਆਂ।
ਤੇ ਆਪਾਂ ਹੁਣ ਦੇਖਦੇ ਹਾਂ ਕੰਪਨੀਆਂ ਬਹੁਤ ਆਉਂਦੀਆਂ ਨੇ, ਬਹੁਤ ਕੰਪਨੀਆਂ ਜਾਂਦੀਆਂ ਨੇ। ਪਹਿਲਾਂ ਕਹਿੰਦੇ ਨੇ ਕੁਛ ਅਸੀਂ ਆਹ ਕਰਾਂਗੇ। ਤੁਹਾਡੀ ਕੰਪਨੀ ਜਿਹੜੇ ਨਵੇਂ ਉੱਭਰਦੇ ਗਰਾਊਂਡ ਲੈਵਲ ਤੇ ਜਿਹੜੇ ਕਲਾਕਾਰ ਉੱਠ ਰਹੇ ਨੇ, ਕਈ ਆਪਾਂ ਸੋਸ਼ਲ ਮੀਡੀਆ ਤੇ ਦੇਖਦੇ ਹਾਂ ਵੀ ਨਵੇਂ ਕਲਾਕਾਰ ਨੇ, ਉਹਨਾਂ ਨੂੰ ਮੌਕਾ ਨਹੀਂ ਮਿਲਦਾ, ਉਹਨਾਂ ਕੋਲ ਪੈਸਾ ਨਹੀਂ ਹੁੰਦਾ, ਉਹ ਰੁਲਦੇ ਖੁਲਦੇ ਰਹਿ ਜਾਂਦੇ ਨੇ। ਉਹਨਾਂ ਲਈ ਕੀ ਕਰੋਗੇ ਤੁਸੀਂ?
ਕਿਉਂਕਿ ਜੀ ਅਸੀਂ ਖੁਦ ਇਸ ਚੀਜ਼ ਦਾ ਸ਼ਿਕਾਰ ਹੋਏ ਹਾਂ।
ਅੱਛਾ,
ਅਸੀਂ ਲੱਖਾਂ ਰੁਪਈਆ ਇਸ ਚੀਜ਼ 'ਚ ਖਰਾਬ ਕੀਤਾ ਜੀ, ਖਰਾਬ ਹੀ ਕਹਾਂਗੇ, ਕਿਉਂਕਿ ਉਹ ਵੱਡੇ ਮੱਲ ਨੇ, ਵੱਡੇ ਮਗਰਮੱਛ ਕਹਿ ਸਕਦੇ ਜਿਵੇਂ ਹਰੇਕ ਫੀਲਡ ਦੇ ਵਿੱਚ ਹੁੰਦੇ ਹੀ ਨੇ।
ਬਿਲਕੁਲ, ਬਿਲਕੁਲ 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 ਜੀ ਬਿਲਕੁਲ।
ਤੇ ਉਹ ਚੀਜ਼ਾਂ ਨੂੰ ਪਾਸੇ ਰੱਖ ਕੇ ਅਸੀਂ ਆਪਣੇ ਤੌਰ ਦੇ ਉੱਤੇ ਸਾਹਮਣੇ ਆਉਣ ਦੀ ਕੋਸ਼ਿਸ਼ ਕਰਦੇ ਤੇ ਬਾਬਾ ਸੁੱਖ ਰੱਖੇ ਜੀ, ਆਪਣੇ ਆਪ ਤੇ ਖੁਦ ਤੇ ਸਾਨੂੰ ਯਕੀਨ ਆ, ਸਾਡੀ ਮੁੰਡਿਆਂ ਦੇ ਟੈਲੈਂਟ ਤੇ ਸਾਨੂੰ ਯਕੀਨ ਆ, ਉਹਨਾਂ ਦੀ ਲਿਖਤ ਤੇ ਯਕੀਨ ਆ, ਉਹਨਾਂ ਦੀ ਸਿੰਗਿੰਗ ਤੇ ਯਕੀਨ ਆ, ਸਾਡੇ ਮੁੰਡੇ ਮਿਊਜ਼ਿਕ ਵਾਲੇ ਨੇ, ਉਹਨਾਂ ਦੇ ਮਿਊਜ਼ਿਕ ਤੇ ਯਕੀਨ ਹੈ, ਤੇ ਵੀਡੀਓ ਜਿਹੜੇ ਸਾਡੇ ਸਿਨੇਮੈਟੋ ਨੇ ਉਹਨਾਂ ਤੇ ਯਕੀਨ ਹੈ। ਅਸੀਂ ਆਪਣੇ ਆਪ ਨੂੰ ਬਾਖੂਬੀ ਦਰਸ਼ਕਾਂ ਦੇ ਰੂਬਰੂ ਪੇਸ਼ ਕਰਾਂਗੇ।
ਤੁਹਾਡੀ ਕਿਹੜੀ ਕੰਪਨੀ ਆ?
ਦਾ ਪਿਓਰ ਸੋਲ ਮਿਊਜ਼ਿਕ।
ਸਟੂਡੀਓ ਤੁਹਾਡਾ ਕਿੱਥੇ ਆ?
ਸਟੂਡੀਓ ਸਾਡਾ ਰਾਜਪੁਰ ਹੈ ਜੀ ਤੇ ਦਫ਼ਤਰ ਸਾਡਾ ਸਮਰਾਲੇ ਹੈ।
ਠੀਕ ਆ। ਤੇ ਹੋਰ ਜਿਹੜੇ ਜਿਵੇਂ ਹੁਣ ਆਪਾਂ ਮਿਊਜ਼ਿਕ ਕਰਾਉਂਦੇ ਨੇ ਜਾਂ ਕੁਝ ਹੋਰ, 50-50 ਲੱਖ ਰੁਪਈਆ ਲਾ ਦਿੰਦੇ ਨੇ, ਕੋਈ 20-20 ਲੱਖ ਲਾਉਂਦੇ ਨੇ, ਕੋਈ ਇਦਾਂ ਦੀ ਤਾਂ ਨਹੀਂ ਕੋਈ ਐਡਵਰਟਾਈਜ਼ਮੈਂਟ ਵੀ ਤੁਹਾਡੀ?
ਬਿਲਕੁਲ ਨਹੀਂ ਜੀ, ਨਹੀਂ ਨਹੀਂ ਨਹੀਂ, ਬਿਲਕੁਲ ਨਹੀਂ ਜੀ। ਟੈਲੈਂਟ ਹੋਵੇ ਬੰਦੇ 'ਚ, ਬਿਲਕੁਲ ਫ੍ਰੀ ਕਰਾਂਗੇ।
ਠੀਕ ਆ।
ਬੰਦਾ ਆਪਣੇ ਜੋਗਾ ਹੋਵੇ, ਉਹਦੀ ਲਿਖਤ ਦੇ ਵਿੱਚ ਕੋਈ, ਉਹਦੀ ਕਲਮ ਦੇ ਵਿੱਚ ਕੋਈ ਗੱਲ ਹੋਵੇ, ਪੰਜਾਬ ਬਾਰੇ ਹੋਵੇ, ਪੰਜਾਬੀਅਤ ਬਾਰੇ ਹੋਵੇ, ਲੋਕਾਚਾਰੀ ਹੋਵੇ, ਸੱਭਿਆਚਾਰ ਬਾਰੇ ਹੋਵੇ, ਅਸੀਂ ਜ਼ਰੂਰ ਉਸ ਚੀਜ਼ ਨੂੰ ਦਰਸ਼ਕਾਂ ਦੇ ਰੂਬਰੂ ਕਰਾਂਗੇ।
ਇਹ ਜਿਹੜਾ ਤੁਹਾਡੇ ਕੋਲ ਮੈਟਰ ਹੋਊਗਾ, ਤੁਹਾਡਾ ਆਪਦਾ ਹੋਵੇ ਜਾਂ ਕਲਾਕਾਰ ਕੋ ਵੀ ਹੋ ਸਕਦਾ?
ਜੋ ਮੈਟਰ ਜੀ ਉਹਨਾਂ ਨੇ ਆਪ ਲਿਖਿਆ, ਕਿਉਂਕਿ ਇਹ ਕਲਾਕਾਰੀ ਰੱਬ ਕਿਸੇ ਕਿਸੇ ਨੂੰ ਬਖਸ਼ਦਾ ਜੀ।
ਬਿਲਕੁਲ
ਮੇਰੇ ਕੋਲ ਹੈ ਨਹੀਂ, ਜੱਗੀ ਕੋਲ ਬਹੁਤ ਹੈ ਤੇ ਹੋਰ ਬਹੁਤ ਦੁਨੀਆ ਪਈ ਹੈ ਜੀ ਪਰੇ ਤੋਂ ਪਰੇ ਜਿਹੜੀ ਸੋਹਣਾ ਲਿਖਦੀ ਹੈ, ਤੇ ਬਹੁਤ ਸੋਹਣਾ ਗਾਉਣੇ ਵਾਲੇ ਲੋਕ ਘਰਾਂ 'ਚ ਬੈਠੇ ਨੇ, ਉਹਨਾਂ ਨੂੰ ਨਹੀਂ ਪਤਾ ਵੀ ਅਸੀਂ ਕਰਨਾ ਕੀ ਹੈ ਜਾਂ ਕੌਣ ਸਾਤੋਂ ਕੀ ਕਰਾਊਗਾ।
ਬਿਲਕੁਲ ਬਿਲਕੁਲ। ਤੁਸੀਂ ਫਿਰ ਉਹਨਾਂ ਦੀ ਇੰਟਰਵਿਊ ਲਓਗੇ ਜਾਂ ਕਿੱਦਾਂ, ਤੁਹਾਡੇ ਨਾਲ ਕਿੱਦਾਂ ਸੰਪਰਕ ਕਰਨ ਲਈ?
ਉਹ ਸਾਡੇ ਨਾਲ ਸੰਪਰਕ ਸਾਡੇ ਪੇਜ ਥਰੂ ਕਰ ਲੈਣ ਜੀ। ਸਾਨੂੰ
ਤੁਹਾਡੇ ਪੇਜ ਦਾ ਵੇਰਵਾ ਦੇ ਦਿਓ, ਦੱਸਿਓ।
ਇੰਸਟਾਗ੍ਰਾਮ ਤੇ ਦਾ ਪਿਓਰ ਸੋਲ ਮਿਊਜ਼ਿਕ ਸਾਡਾ ਜਿਹੜਾ ਪੇਜ ਹੋਊਗਾ ਜੀ, ਉਹਦੇ ਉੱਤੇ ਸਾਡੇ ਕੰਟੈਕਟ ਨੰਬਰ ਪਏ ਹੋਣਗੇ। YouTube ਦੇ ਉੱਤੇ ਵੀ ਸਾਡਾ ਪੇਜ ਹੋਊਗਾ ਤੇ ਬਾਕੀ ਨੋਟੀਫਾਈ ਅਸੀਂ ਬਾਕੀ ਪਲੇਟਫਾਰਮ ਤੇ ਵੀ ਕਰਾਂਗੇ ਜੀ।
ਤੇ ਕੋਈ ਹੋਰ ਮੈਸੇਜ ਦੇਣਾ ਚਾਹੁੰਦੇ ਹੋ?
ਮੈਸੇਜ ਬਸ ਜੀ ਸਾਡਾ ਇਹੀ ਹੈ ਵੀ ਟੈਲੈਂਟ ਆ ਜਿਹੜਾ, ਉਹਨੂੰ ਅਸੀਂ ਬਾਹਰ ਕੱਢਣਾ ਚਾਹੁੰਦੇ ਹਾਂ, ਕਿਉਂਕਿ ਅਸੀਂ ਖੁਦ ਇਹ ਚੀਜ਼ਾਂ ਤੋਂ, ਕਿਉਂਕਿ ਅੱਜ ਕੱਲ੍ਹ ਆਨਲਾਈਨ ਮੀਡੀਆ ਦਾ ਜ਼ਮਾਨਾ ਜੀ, ਬਾਕੀ ਸਾਰੇ ਹੀ ਆਨਲਾਈਨ ਮੀਡੀਆ ਤੋਂ ਬਾਹਰ ਆਏ ਨੇ ਜਿੰਨੇ ਵੀ ਨੇ, ਤੇ ਅਸੀਂ ਵੀ ਕੁਝ ਕਰ ਸਕਦੇ ਹਾਂ ਜੀ।
ਬਿਲਕੁਲ ਬਿਲਕੁਲ
ਅੱਜ ਅਸੀਂ ਸੱਥ ਦੇ ਵਿੱਚ ਪ੍ਰੋਗਰਾਮ ਰੱਖਿਆ ਪਿੰਡ ਦੀ ਦੇ ਵਿੱਚ।
ਬਿਲਕੁਲ।
ਅਸੀਂ ਇਹ ਕੋਈ ਵੱਡੇ ਹੋਟਲਾਂ 'ਚ ਰੱਖਣਾ ਸਾਨੂੰ ਵੀ ਆਉਂਦਾ ਜੀ ਖਰਚਾ ਕਰਨਾ।
ਹਾਂ ਹਾਂ, ਬਿਲਕੁਲ ਬਿਲਕੁਲ, ਹਾਂ ਆਪਾਂ ਦੇਖਦੇ ਹਾਂ।
ਇਹ ਸੱਥ 'ਚ ਰੱਖਣ ਦਾ ਇਹੀ ਕਾਰਨ ਸੀਗਾ ਕਿ ਪਿੰਡ ਦੇ ਬਜ਼ੁਰਗਾਂ ਤੋਂ ਆਸ਼ੀਰਵਾਦ ਲੈ ਕੇ ਵੀ ਆਪਾਂ ਇਹ ਕੰਮ ਜਿਹੜਾ ਪਲੇਟਫਾਰਮ ਸਟਾਰਟ ਕਰਨ ਲੱਗੇ ਉਹ ਸ਼ੁਰੂ ਕਰੀਏ, ਤੇ ਪਿੰਡ ਦਾ ਜਿਹੜਾ ਸਾਥ ਆ ਉਹ ਬਾਖੂਬੀ ਮਿਲਿਆ ਸਾਨੂੰ, ਤੁਸੀਂ ਦੇਖਿਆ ਵੀ ਆ, ਤੇ ਉਮੀਦ ਆ ਵੀ ਅੱਗੇ ਵੀ ਸਾਨੂੰ ਮਿਲਦਾ ਰਹੂਗਾ।
ਹੂੰ ਬਿਲਕੁਲ। ਕਿਉਂਕਿ ਮੈਂ ਉਹੀ ਗੱਲ ਦੇਖਦਾ ਨਾ ਵੀ ਜਦੋਂ ਕੰਪਨੀ ਦੀ ਲਾਂਚਿੰਗ ਹੁੰਦੀ ਆ ਜਾਂ ਕੋਈ ਕੰਪਨੀ ਦਾ ਹੁੰਦਾ, ਉਹ ਵੱਡੇ ਵੱਡੇ ਹੋਟਲਾਂ 'ਚ ਹੁੰਦਾ ਹਨਾ, ਆਪਾਂ ਦੇਖਦੇ ਆ। ਤੇ ਅੱਜ ਇਹ ਸੱਥ ਦਾ ਪ੍ਰੋਗਰਾਮ ਹੈ, ਪਹਿਲੀ ਸਾਡੇ ਕੋਲ ਲੋਕ ਪੱਖ ਮੀਡੀਆ ਤੇ ਪਹਿਲੀ ਵਾਰ ਆਇਆ ਸੀ, ਕਿਉਂਕਿ ਲੋਕ ਪੱਖ ਮੀਡੀਆ ਤੇ ਇਹੀ ਦਿਖਾਉਂਦੇ ਆ ਵੀ ਲੋਕਾਂ ਦੇ ਪੱਖ ਕੀ ਨੇ ਤੇ ਲੋਕ ਕੀ ਚਾਹੁੰਦੇ ਨੇ। ਕੀ
ਇਹਦਾ ਇੱਕੋ ਇੱਕ ਮਕਸਦ ਆ ਜੀ ਵੀ ਅਸੀਂ ਆਹ ਇੱਥੋਂ ਆ ਪਿੱਪਲ ਦਾ ਥੱਲੇ ਪਿੱਪਲ ਦੇ ਬਰੋਟੇ ਤੋਂ ਮਤਲਬ ਥੱਲਿਓਂ ਇੱਥੋਂ ਨਿਕਲ ਕੇ, ਕਿਉਂਕਿ ਅੱਜ ਦਾ ਮੀਡੀਆ ਇੱਦਾਂ ਦਾ ਹੈ ਜੀ, ਉਹ ਕਿਸੇ ਨੂੰ ਵੀ ਬਹੁਤ ਟੌਪ ਤੱਕ ਲੈ ਜਾਂਦਾ,
ਹਾਂ ਬਿਲਕੁਲ ਬਿਲਕੁਲ, ਇਹਦਾ ਵੀ ਕੋਈ ਹੁੰਦਾ ਹੱਥ। ਹਾਂ ਬਿਲਕੁਲ ਬਿਲਕੁਲ, ਇੱਥੇ ਤਾਂ ਹਾਂ ਇਹ ਬਿਲਕੁਲ ਬਿਲਕੁਲ।
ਇਹ 'ਚ ਕੋਈ ਸ਼ੱਕ ਨਹੀਂ ਹੈਗੀ। ਪਰ ਇਹ ਚੀਜ਼ ਨੂੰ ਅਸੀਂ ਯਾਦ ਰੱਖਾਂਗੇ ਜੀ, ਕੱਲ੍ਹ ਮਾਲਕ ਕਿਰਪਾ ਕਰਦਾ ਵੱਡੇ ਲੈਵਲ 'ਤੇ ਜਾਂਦੇ ਹਾਂ ਤਾਂ ਇਹ ਚੀਜ਼ ਸਾਡੇ ਮਤਲਬ ਯਾਦ ਰਹੂਗੀ ਸਾਨੂੰ ਜੀ, ਅਸੀਂ ਇੱਥੋਂ ਹੀ ਸ਼ੁਰੂਆਤ ਕੀਤੀ।
ਚਲੋ ਧੰਨਵਾਦ ਬਾਈ ਜੀ ਤੁਹਾਡਾ।
Thank you ਵੀਰ ਜੀ, thank.
ਤੇ ਬਾਈ ਜੀ ਆਪਣਾ ਸ਼ੁਭ ਨਾਮ?
ਜੱਗੀ ਖਰੜਾ ਜੀ, ਵੈਸੇ ਜਗਦੇਵ ਸਿੰਘ, ਪਿੰਡ ਖਰੜਾ 4 ਨੰਬਰ।
ਤੇ ਤੁਸੀਂ ਕੀ ਇੱਥੋਂ ਅੱਜ ਤੁਹਾਡਾ ਮੈਸੇਜ ਆ, ਜਿਹੜਾ ਤੁਹਾਡਾ ਸਾਥ ਦਾ ਮੈਸੇਜ ਆ, ਕੀ ਮੈਸੇਜ ਆ?
8ਵੀਂ ਦੇ ਵਿੱਚ ਮੈਂ ਫੇਲ ਹੋ ਗਿਆ ਸੀ ਤੇ ਆਪਣੇ ਨਾ ਨਾਨਕੇ ਰਹਿੰਦਾ ਹੁੰਦਾ ਸੀ।
ਓਕੇ। ਓਕੇ।
ਤੇ ਜਦੋਂ ਆਪਾਂ ਉੱਥੇ ਨਾ ਕੁਛ ਨਾ ਕੁਛ ਲਿਖੀ ਜਾਂਦੇ, ਕੁਛ ਨਾ ਕੁਛ, ਪਹਿਲਾਂ ਪੁੱਠੇ ਗਾਣੇ ਸਟਾਰਟ ਕੀਤੇ, ਮਤਲਬ ਵੀ ਕਿਸੇ ਮੈਡਮ ਨੂੰ ਹਸਾਉਣ ਲਈ ਕਮੇਡੀ ਦੇ ਗਾਣੇ ਲਿਖਣ ਲੱਗੇ।
ਹੂੰ। ਠੀਕ ਆ।
ਫਿਰ ਬਾਅਦ 'ਚ ਉਹ ਸਿੱਧੇ ਹੋਣ ਲੱਗ ਗਏ।
ਹੂੰ।
ਆਪਣੇ ਗੁਰਮੀਤ ਚੀਮਾ ਮਾਸਟਰ ਜੀ ਨੇ, ਤੇ ਉਹਨਾਂ ਤੋਂ ਸਿੱਖਿਆ ਥੋੜ੍ਹਾ ਜਿਹਾ ਵੀ ਲਿਖਦੇ ਕਿਵੇਂ ਆ।
ਠੀਕ ਆ। ਹੂੰ।
ਫਿਰ ਇੱਕ ਕਾਪੀ ਛੋਟੀ ਜਿਹੀ ਉਹਨਾਂ 'ਤੇ ਲਿਖ ਕੇ ਦਿੱਤਾ ਉਹਨਾਂ ਨੇ ਗਾਣਾ ਜਿਹੜਾ ਮੈਂ ਲਿਖਿਆ ਸੀਗਾ, ਉਹਨਾਂ ਨੇ ਲਿਖ ਕੇ ਦਿੱਤਾ।
ਠੀਕ ਆ। ਠੀਕ ਆ।
ਫਿਰ ਹੌਲੀ ਹੌਲੀ ਜਦੋਂ ਲਿਖਦੇ ਗਏ ਲਿਖਦੇ ਗਏ, ਮੇਰਾ ਬ੍ਰਦਰ ਸੀਗਾ, ਮਾਮੇ ਦਾ ਮੁੰਡਾ ਨਾ ਜੀ, ਉਹ ਮੈਨੂੰ ਸਟੂਡੀਓ ਲੈ ਕੇ ਗਿਆ ਖੰਨੇ ਪਹਿਲੀ ਵਾਰ, ਤੇ ਉੱਥੇ ਮੇਰਾ ਕੌਨਫੀਡੈਂਸ ਜਮਾ ਲੋ ਸੀਗਾ ਜੀ। ਫਿਰ ਮੈਂ ਉੱਥੇ ਪਹੁੰਚਿਆ ਤਾਂ ਗਾਇਆ ਨਹੀਂ ਗਿਆ ਮੇਰੇ ਤੋਂ। ਤੇ ਉਸ ਤੋਂ ਬਾਅਦ ਜਦੋਂ ਹੌਸਲਾ ਕੀਤਾ, ਚਾਰ ਪੈਸੇ ਇਕੱਠੇ ਕੀਤੇ, ਕੰਮ ਕਾਰ ਕੀਤਾ ਜੀ, ਤਾਂ ਇੱਕ ਗਾਣਾ ਕਰਿਆ, ਇੱਕ ਕੰਪਨੀ ਨੂੰ ਦਿੱਤਾ, ਪਰ ਕੁਛ ਬਣਿਆ ਨਹੀਂ। ਲੱਖ ਸਵਾ ਲੱਖ ਵਿਊ ਵੀ ਹੋ ਗਿਆ ਗਾਣੇ 'ਤੇ ਨਾ, ਪਰ ਦਿੱਤਾ ਕੁਛ ਨਹੀਂ। 2-2.5 ਲੱਖ ਖਰਾਬ ਕਰਕੇ ਘਰੇ ਬਹਿ ਗਏ। ਫਿਰ ਸਾਲ ਬਾਅਦ ਜਦੋਂ ਦੁਬਾਰਾ ਮਨ ਕੀਤਾ ਨਾ ਵੀ ਹੁਣ ਵੀ ਦੁਬਾਰਾ ਗੀਤ ਕਰੀਏ ਨਾ, ਵੀ ਬਹੁਤ ਟਾਈਮ ਹੋ ਗਿਆ ਨਾ, ਫਿਰ ਸਟਾਰਟਿੰਗ ਕੀਤੀ। ਚਲੋ ਹੁਣ ਦੋਸਤ ਨੇ ਸਾਰੇ ਬਾਹਰੇ ਨੇ ਤੇ ਉਹ ਆਪਣੀ ਫੁੱਲ ਸਪੋਰਟ ਕਰਦੇ ਆ ਜੀ। ਤੇ ਬਾਕੀ ਜਿਹੜਾ ਮੈਂ ਪੋਸਟਰ ਬਣਾਇਆ ਸਾਰੇ ਉਹਨਾਂ ਮਿੱਤਰਾਂ ਦਾ ਹੀ ਆ ਜਿਹੜੇ ਆਪਣੇ ਨਾਲ ਖੜਦੇ ਆ। ਤੇ ਹੁਣ ਜਦੋਂ ਮੈਂ ਗਾਣਾ ਕਰਨਾ ਸਟਾਰਟ ਕੀਤਾ ਨਾ, ਮੈਨੂੰ ਜਿਹੜੇ ਮਤਲਬ ਟੀਮ ਮਿਲੀ ਉਹ ਸਾਰੀ ਵਧੀਆ ਮਿਲ ਗਈ।
ਠੀਕ ਆ, ਤੁਸੀਂ ਟ੍ਰੇਨ ਕਿ ਟੀਮ ਤੁਹਾਡੀ ਤਿਆਰ ਆ?
ਹਾਂਜੀ, ਤਿੰਨ ਤਾਂ ਮੇਰੇ ਕੋਲ ਵੀਡੀਓਗ੍ਰਾਫਰ ਨੇ ਜੀ ਇਸ ਟਾਈਮ, ਤੇ ਮੇਰੇ ਕੋਲ ਦੋ ਮਿਊਜ਼ਿਕ ਡਾਇਰੈਕਟਰ ਨੇ, ਇੱਕ ਤਾਂ ਮੇਰੇ ਪਿੱਛੇ ਹੀ ਬੈਠਾ ਆ ਦੀਪ ਨੱਤ ਮੁੰਡਾ।
ਟੀਮ ਤਿਆਰ ਹੋਈ ਆ। ਓਕੇ। ਠੀਕ ਆ।
ਹਾਂਜੀ ਹਾਂਜੀ। ਤੇ ਬਾਕੀ ਸਾਰੀ ਮੈਂ ਘੱਟੋ ਘੱਟ ਮੈਂ ਕਹੂੰਗਾ ਵੀ ਸਿਕਿਉਰਿਟੀ ਤੱਕ ਲਾ ਕੇ ਵੀ 100 ਬੰਦੇ ਮੇਰੇ ਕੋਲ ਟੀਮ ਤਿਆਰ ਹੈ ਜੀ।
ਅੱਜ ਪ੍ਰਤੀ ਵੀ ਜਾਊਗਾ ਮੈਸੇਜ ਕੋਈ ਤੁਹਾਡੇ ਵੱਲੋਂ, ਕੋਈ ਤੁਹਾਡੀ ਕੰਪਨੀ ਵੱਲੋਂ?
ਹਾਂਜੀ ਹਾਂਜੀ ਬਿਲਕੁਲ, ਹਾਂਜੀ ਬਿਲਕੁਲ। ਜੇ ਹੁਣ ਮੈਂ ਸੋਚਿਆ ਜੀ, ਹੁਣ ਮੈਂ ਖੁਦ ਵੀਡੀਓ ਡਾਇਰੈਕਟ ਕਰੂੰਗਾ ਜੀ, ਤੇ ਲੋਕ ਉੱਥੇ ਦਾਰੂ ਦੀ ਬੋਤਲ ਰੱਖ ਦਿੰਦੇ ਆ ਜੀ, ਹਨਾ ਜੀ, ਕਲੱਬ ਦੇ ਵਿੱਚ ਵੀਡੀਓ ਬਣਾਉਂਦੇ ਆ।
ਠੀਕ ਆ। ਹਾਂ। ਠੀਕ ਆ।
ਬਣਾਵਾਂਗੇ ਵੀਡੀਓ ਇਦਾਂ ਹੀ ਵਧੀਆ ਲੋਕੇਸ਼ਨ ਤੇ, ਪਰ ਉੱਥੇ ਦੁੱਧ ਰੱਖ ਦਾਂਗੇ ਜੀ, ਉੱਥੇ ਬਦਾਮ ਰੱਖ ਦਾਂਗੇ ਜੀ।
ਬਿਲਕੁਲ।
ਹੁਣ ਮੇਰਾ ਗਰਾਊਂਡ ਖਾਲੀ ਹੋ ਗਿਆ ਜੀ ਕਾਲਜ ਵਾਲਾ ਜੀ, ਕੁਛ ਮੁੰਡੇ ਬਾਹਰ ਚਲੇ ਗਏ, ਚਲੋ ਉਹਨਾਂ ਦੀ ਘਰ ਦੀ ਲੋੜ ਆ ਜੀ, ਚਲੇ ਗਏ, ਕੋਈ ਗੱਲ ਨਹੀਂ, ਪਰ ਜਿਹੜੇ ਇੱਥੇ ਆ ਉਹ ਵੀ ਨਹੀਂ ਜਾਂਦੇ ਗਰਾਊਂਡ 'ਚ।
ਹੂੰ। ਹੂੰ।
ਆਹ ਸਾਡੀ ਪਿੰਡ ਦੀ ਜਿੰਮ ਖਾਲੀ ਰਹਿੰਦੀ ਹੈ ਜੀ, ਆਹ ਹੋਰ ਜਿੰਮਾਂ ਦੇ ਵਿੱਚ ਲੋਕ ਐਡਾਂ ਦਿੰਦੇ ਆ ਜੀ ਜਿੰਮ ਦੀਆਂ, ਤਾਂ ਜਾਣਾ ਪੈਂਦਾ ਜੀ। ਉਹ ਜਿੰਮ ਨੂੰ ਪ੍ਰਮੋਟ ਕਰਾਂਗੇ। ਨਸ਼ਾ ਤੇ ਕੁੜੀ ਚਿੜੀ ਵਾਲਾ ਲਾਂਭਾ ਸਾਡੇ ਗਾਣਿਆਂ 'ਚੋਂ ਨਹੀਂ ਆਊਗਾ।
ਬਿਲਕੁਲ ਬਿਲਕੁਲ।
ਇਹ ਚੀਜ਼, ਇਹ ਵੀ ਸਾਡਾ ਮੈਸੇਜ ਹੈ।
ਚਲੋ ਬਹੁਤ ਵੱਡੀ ਗੱਲ ਆ ਬਾਈ ਜੀ, ਤੁਸੀਂ ਜਿਹੜਾ ਇਹ ਸਵਾਲ ਦਾ ਜਵਾਬ ਦਿੱਤਾ ਤਾਂ ਇਹ ਹੋਣਾ ਵੀ ਚਾਹੀਦਾ। ਤੇ ਤੁਹਾਡੇ ਟੀਮ ਦੇ ਮੈਂਬਰਾਂ ਨਾਲ ਮਿਲਾ ਦਿਓ ਮਾੜਾ ਜਿਹਾ ਸਾਨੂੰ।
ਹਾਂਜੀ।
ਮੇਰਾ ਨਾਮ ਸੁਖਜੀਤ ਸਿੰਘ ਹੈ ਜੀ। ਆਪਣੀ ਇਹੀ ਸੋਚ ਆ ਜੀ, ਆਪਾਂ ਪਿੰਡ ਦਾ ਨਾਮ ਉੱਚਾ ਕਰਨਾ ਜੀ। ਇਸੇ ਪਿੰਡ 'ਚੋਂ ਉੱਠ ਕੇ ਵੀ ਦੁਨੀਆ 'ਤੇ ਛਾਉਣਾ ਜੀ। ਜਿਹੜੇ ਗਰੀਬ ਘਰਾਂ ਦੇ ਜਵਾਕ ਨੇ, ਸਾਰਿਆਂ ਨੂੰ ਆਪਾਂ ਜੀ ਕੰਮ ਦੇਣਾ। ਆਪਣੀ ਸੋਚ ਆ ਵੀ ਨੌਕਰੀ ਕਰਨੀ ਨਹੀਂ ਹੈਗੀ ਜੀ, ਆਪਾਂ ਕੰਮ ਦੇਣਾ ਜੀ ਸਾਰਿਆਂ ਨੂੰ। ਠੀਕ ਹੈ ਜੀ।
ਚਲੋ ਧੰਨਵਾਦ। ਕੀ ਤੁਹਾਡੇ ਵੱਲੋਂ ਜਿਹੜੀ ਇਹ ਕੰਪਨੀ ਖੋਲੀ ਜਾ ਰਹੀ ਆ, ਕੀ ਇਹਦੇ ਵਿੱਚ ਤੁਹਾਡਾ ਰੋਲ ਇਹਦੇ ਵਿੱਚ ਕੀ ਆ?
ਦੀ ਪਿਓਰ ਸੋਲ ਮਿਊਜ਼ਿਕ ਦੇ ਵਿੱਚ ਮੈਂ ਐਜ਼ ਏ ਜੂਨੀਅਰ ਮੈਨੇਜਰ the post 'ਤੇ ਹੈਗਾ ਸਰ।
ਓਕੇ।
ਅਤੇ ਜਦੋਂ ਅਸੀਂ ਮੇਰੇ ਵੱਡੇ ਭਰਾ ਜੱਗੇ ਨੂੰ ਮਿਲੇ ਸੀਗੇ, ਉਸ ਟਾਈਮ ਸਾਡੀ ਕੋਈ ਜ਼ਿਆਦਾ ਜਾਣ ਪਛਾਣ ਨਹੀਂ ਸੀ।
ਹੂੰ। ਠੀਕ ਹੈ।
ਅਸੀਂ ਜਦੋਂ ਸਾਡਾ ਉੱਠਣ ਬੈਠਣ ਹੋਇਆ, ਸਾਡਾ ਪਿਆਰ ਵਧਣ ਲੱਗ ਗਿਆ।
ਹੂੰ।
ਜੱਗੀ ਦਾ ਪਹਿਲਾ ਗਾਣਾ ਜੋ ਹੋਇਆ ਸੀ, ਅਸੀਂ ਉਹਦੇ ਵਿੱਚ ਲੱਖਾਂ ਰੁਪਏ ਖਰਚ ਕੀਤੇ।
ਠੀਕ ਆ।
ਉਹ ਲੱਖਾਂ ਰੁਪਏ ਜਦੋਂ ਅਸੀਂ ਖਰਚ ਕੀਤੇ, ਸਾਨੂੰ ਉਹ ਨਤੀਜਾ ਨਹੀਂ ਮਿਲਿਆ ਜੋ ਅਸੀਂ ਚਾਹੁੰਦੇ ਸੀ।
ਯਾਨੀ ਤੁਹਾਨੂੰ ਆਊਟਪੁੱਟ ਨਹੀਂ ਮਿਲੀ ਜਿਹੜੀ ਜਾਣੀ ਕਿ ਚਾਹੁੰਦੇ ਸੀ ਤੁਹਾਨੂੰ, ਪੈਸਾ ਲੱਗੇ ਦਾ ਕੋਈ ਵਿਅਰਥ ਗਿਆ।
ਅਸੀਂ ਹਾਂਜੀ। ਸਾਨੂੰ ਇਹ ਨਹੀਂ ਸੀਗਾ ਵੀ ਅਸੀਂ ਫੇਮਸ ਹੋ ਜਾਈਏ। ਉਸ ਟਾਈਮ ਸਾਡਾ ਇੱਕ ਦਿਲ ਦੇ ਵਿੱਚ ਚਾਅ ਸੀ ਵੀ ਅਸੀਂ ਗਾਣਾ ਕਰਨਾ। ਜੱਗੀ ਦਾ ਸੁਭਾਅ ਥੋੜ੍ਹਾ ਜਿਹਾ ਦੁਨੀਆ ਨਾਲੋਂ ਅਲੱਗ ਹੈ। ਜਦੋਂ ਮੈਂ ਇਹਦੇ ਨਾਲ ਰਹਿੰਦਾ ਸੀ, ਇਹਨੇ ਜਿੱਥੇ ਵੀ ਜਾਣਾ, ਜਿਹਨੂੰ ਵੀ ਮਿਲਣਾ, ਬਹੁਤ ਹੀ ਪਿਆਰ ਨਾਲ ਮਿਲਣਾ। ਉਸ ਟਾਈਮ ਅਸੀਂ ਇੱਕ ਚੀਜ਼ ਦੇਖੀ, ਸਾਡੇ ਪੰਜਾਬ ਦੇ ਵਿੱਚ ਟੈਲੈਂਟ ਬਹੁਤ ਭਰਿਆ ਹੋਇਆ ਹੈ। ਅਸੀਂ ਲੋਕ ਦੂਜਿਆਂ ਨੂੰ ਪਛਾਣਦੇ ਨਹੀਂ ਹੈਗੇ।
ਬਿਲਕੁਲ
ਜਿਵੇਂ ਸਾਡੇ ਵੱਡੇ ਵੀਰ ਨੇ ਕਿਹਾ ਸੀਗਾ ਵੀ ਮਿਊਜ਼ਿਕ ਇੰਡਸਟਰੀ ਦੇ ਵਿੱਚ ਬਹੁਤ ਵੱਡੇ ਮਗਰਮੱਛ ਬੈਠੇ ਨੇ, ਅਤੇ ਉਹਨਾਂ ਦੇ ਨਤੀਜੇ ਤੋਂ ਸਿਰਫ ਅਸੀਂ ਇੱਕ ਸਿੱਟਾ ਕੱਢਿਆ ਕਿ ਅਸੀਂ ਖੁਦ ਤਾਂ ਮਿਊਜ਼ਿਕ ਕਰ ਰਹੇ ਹਾਂ, ਪਰ ਜੋ ਸਾਡੇ ਪੰਜਾਬ ਦਾ ਟੈਲੈਂਟ ਆ, ਅਸੀਂ ਉਹਨੂੰ ਵੀ ਉਭਾਰਨਾ ਚਾਹੁੰਦੇ ਹਾਂ।
ਅਸੀਂ ਸਾਰੇ ਜਿਹੜੇ ਨਵੇਂ ਮਤਲਬ ਮੁੰਡੇ ਨੇ ਜਾਂ ਕੁੜੀਆਂ ਨੇ ਜਿਹੜੇ ਟੈਲੈਂਟ ਰੱਖਦੇ ਆ, ਚਾਹੇ ਉਹ ਲਿਖਣ ਦਾ, ਚਾਹੇ ਉਹ ਗਾਉਣ ਦਾ, ਚਾਹੇ ਉਹ ਸਿਨੇਮੈਟੋਗ੍ਰਾਫੀ, ਉਹ ਸਾਨੂੰ ਜ਼ਰੂਰ ਕੰਟੈਕਟ ਕਰਨ ਜੀ, ਜ਼ਰੂਰ ਸਾਨੂੰ ਫੋਨ ਕਰਨ, ਕਿਉਂਕਿ ਟੈਲੈਂਟ ਇੱਕ ਸੇਧ ਦੇਣ ਦਾ ਹੁੰਦਾ ਜੀ, ਉਹ ਲਿਖਤ ਰਾਹੀਂ ਵੀ ਹੋ ਜਾਂਦਾ, ਗਾ ਕੇ, ਬੋਲ ਕੇ, ਅਖਬਾਰਾਂ ਰਾਹੀਂ, ਕੋਈ ਕਿਸੇ ਵੀ ਮਾਧਿਅਮ ਰਾਹੀਂ ਕੋਈ ਸੇਧ ਦੇਣ ਦੀ ਕੋਸ਼ਿਸ਼ ਹੁੰਦੀ ਹੈ।
ਬਿਲਕੁਲ ਬਿਲਕੁਲ, ਹਾਂ ਹਾਂ ਬਿਲਕੁਲ, ਹਾਂ ਹਾਂ, ਬਿਲਕੁਲ ਬਿਲਕੁਲ
ਤੇ ਇਹ ਮੈਂ ਬੇਨਤੀ ਕਰਦਾ ਜਿੰਨੇ ਵੀ ਜਿਨ੍ਹਾਂ ਨੂੰ ਲੱਗਦਾ, ਆਪਣੇ ਆਪ ਨੂੰ ਫੀਲ ਆਉਂਦਾ ਹੁੰਦਾ ਵੀ ਸਾਡੇ ਕੋਲ ਆਹ ਟੈਲੈਂਟ ਹੈਗਾ, ਲਿਖਣ ਦਾ ਹੋਵੇ, ਗਾਉਣ ਦਾ ਹੋਵੇ, ਤੇ ਕਿਸੇ ਮੇਕਅਪ ਆਰਟਿਸਟ, ਅੱਜ ਕੱਲ੍ਹ ਮੇਲ ਆਰਟਿਸਟ ਬਹੁਤ ਆ ਰਹੇ ਨੇ, ਸਾਨੂੰ ਸਾਰਿਆਂ ਦੀ ਉਹ ਲੋੜ ਹੈ ਜੀ।
ਬਿਲਕੁਲ, ਹਾਂ ਹਾਂ।
ਅੱਗੇ ਆਪਣੇ ਆਪ ਨੂੰ ਜਿਹੜੇ ਪੇਸ਼ ਕਰਨਾ ਚਾਹੁੰਦੇ ਨੇ, ਉਹ ਸਾਨੂੰ ਦਾ ਪਿਓਰ ਸੋਲ ਮਿਊਜ਼ਿਕ ਦੇ ਉੱਤੇ ਇੰਸਟਾਗ੍ਰਾਮ 'ਤੇ ਸਾਡਾ ਪੇਜ ਆ, ਫੇਸਬੁੱਕ 'ਤੇ ਵੀ ਆ, ਤੇ ਸਾਨੂੰ ਜ਼ਰੂਰ ਕੰਟੈਕਟ ਕਰੋ।
ਇਹਦੇ ਵਿੱਚ ਨਵੇਂ ਮੁੰਡੇ ਕੁੜੀਆਂ ਨੂੰ ਮੌਕਾ ਮਿਲੂਗਾ ਕਿਸੇ ਵੀ ਤਰ੍ਹਾਂ, ਹਨਾ?
ਜ਼ਰੂਰ ਮੌਕਾ ਦਿੱਤਾ ਜਾਊਗਾ ਜੀ, ਜ਼ਰੂਰ ਮੌਕਾ। ਸਾਡਾ ਮਕਸਦ ਹੀ ਇਹ ਹੈ ਇਸ ਕੰਮ ਨੂੰ ਸ਼ੁਰੂ ਕਰਨ ਦਾ, ਕਿਉਂਕਿ ਜਿਨ੍ਹਾਂ ਨੂੰ ਮੌਕਾ ਨਹੀਂ ਮਿਲਦਾ ਉਹਨਾਂ ਨੂੰ ਹੀ ਦੇਣਾ, ਪਰ ਉਹਨਾਂ ਕੋਲ ਟੈਲੈਂਟ ਹੋਵੇ।
ਹਾਂ ਜੀ, ਹਾਂ ਬਿਲਕੁਲ, ਟੈਲੈਂਟ ਟੈਲੈਂਟ ਹੋਣਾ ਚਾਹੀਦਾ।
That's it. Waheguru ji ਕਾ ਖਾਲਸਾ, ਵਾਹਿਗੁਰੂ।
ਸਭ ਵਾਹਿਗੁਰੂ।